ਲਈ ਕੀ
ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਬਾ ਬਕਾਲਾ ਜਿਹੜੀ ਹੋ ਰਹੀ ਆ ਪੰਥਕ ਇਕੱਤਰਤਾ, ਉਹਦੇ ਵਾਸਤੇ ਅਸੀਂ ਜ਼ਿਲ੍ਹੇ ਜ਼ਿਲ੍ਹੇ ਵੀ, ਪੂਰੇ ਖਡੂਰ ਸਾਹਿਬ ਦੇ ਹਲਕੇ 'ਚ ਵੀ ਅਸੀਂ ਵਿਚਰ ਕੇ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਉੱਥੇ ਵੱਧ ਤੋਂ ਵੱਧ ਵੱਧ ਤੋਂ ਵੱਧ ਪਹੁੰਚਣ ਦੀ ਕੋਸ਼ਿਸ਼ ਕਰੋ।
ਬਾਪੂ ਜੀ, ਸਾਹਮਣੇ ਦੇਖ ਕੇ ਇੱਧਰ।
ਤੇ ਉੱਥੇ ਦਾ ਜੋ ਹੋਰ ਇੱਕ ਸਾਡਾ ਦੂਜਾ ਮੁੱਦਾ ਵਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵਾਸਤੇ, ਉਹ ਅਸੀਂ ਅਪੀਲ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਸੰਗਤਾਂ ਨੂੰ ਕਿ ਉਹ ਵੱਧ ਤੋਂ ਵੱਧ ਉਹ ਵੋਟਾਂ ਬਣਾਈਆਂ ਜਾਣ।
ਕੌਣ ਕੌਣ ਆ ਰਿਹਾ ਜੀ?
ਐ ਐਸੇ ਤਾਂ ਸਾਰੇ ਪੰਥ ਨੂੰ ਸੱਦਾ ਦਿੱਤਾ ਜੀ, ਜਿਹੜਾ ਮਰਜ਼ੀ ਓਪਨ ਸੱਦਾ ਵਾ, ਕੋਈ ਵੀ ਆ ਸਕਦਾ ਜੀ।
ਕਿਸੇ ਮੁੱਖ ਪਾਰਟੀ ਦਾ ਕੋਈ ਵੱਡਾ ਲੀਡਰ ਆ ਰਿਹਾ ਜੀ?
ਨਹੀਂ, ਇੱਦਾਂ ਫਿਲਹਾਲ ਤਾਂ ਜੇ ਕੋਈ ਅਸੀਂ ਸੱਦਾ ਭੇਜਿਆ ਨਹੀਂ ਗਾ। ਜੇ ਕੁਛ ਅੱਜ ਅੱਜ ਜਾਂ ਇੱਕ ਅੱਧੇ ਦਿਨ 'ਚ ਮੀਟਿੰਗ ਕਰਕੇ ਅਸੀਂ ਜੇ ਜ਼ਰੂਰਤ ਹੋਈ ਤੇ ਫਿਰ ਸੱਦਾ ਦਿੱਤਾ ਵੀ ਜਾਊ।
ਸਾਂਸ ਸਾਂਸਦ ਸਰਬਜੀਤ ਸਿੰਘ ਖਾਲਸਾ ਜੀ ਨੇ ਵੀ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ ਜੀ, ਇਹਦੇ ਬਾਰੇ ਕੋਈ ਫੈਸਲਾ ਲਿਆ ਜੀ?
ਤੁਹਾਡੇ ਨਾਲ ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ ਕੋਈ?
ਨਹੀਂ, ਗੱਲਬਾਤ ਤੇ ਸਾਡੇ ਨਾਲ ਵੈਸੇ ਤਾਂ ਮਿਲਦੇ ਮਿਲਦੇ ਰਹਿੰਦੇ ਆ, ਪਰ ਅੰਮ੍ਰਿਤਪਾਲ ਨਾਲ ਵੀ ਸਾਡੀ ਮੁਲਾਕਾਤ ਹੋਈ ਨੂੰ ਵਾਹਵਾ ਮਹੀਨਾ ਸਵਾ ਮਹੀਨਾ ਹੋ ਗਿਆ।
ਜਾਂ ਅੰਮ੍ਰਿਤਪਾਲ ਨਾਲ ਕੋਈ ਗੱਲ ਹੋਈ ਹੋਵੇ ਤੁਹਾਡੀ? ਜੀ।
ਤੇ ਹੁਣ ਸ਼ਾਇਦ ਇਕੱਤਰਤਾ ਤੋਂ ਪਹਿਲਾਂ ਉਹਨਾਂ ਦੇ ਚਾਚਾ ਜੀ ਮਿਲ ਕੇ ਆਉਣਗੇ, ਫਿਰ ਉਹਨਾਂ ਦਾ ਉਹਨਾਂ ਨਾਲ ਵੀ ਰਾਏ ਕਰਕੇ ਫਿਰ ਵੇਖਿਆ ਜਾਊਗਾ ਕਿ ਅੱਗੇ।
ਬਾਪੂ ਜੀ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਪੰਥਕ ਜਿਹੜਾ ਇਕੱਠ ਸੱਦਿਆ ਗਿਆ, ਪੰਥਕ ਇਕੱਠ ਦੀ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਵੀ ਜਿਹੜੀ ਹੈ ਪੰਥਕ ਪਾਰਟੀ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਧੜਾ, ਇੱਕ ਪਾਸੇ ਦੂਜਾ ਧੜਾ ਹੈ। ਕੀ ਉਹਨਾਂ ਨੂੰ ਸੱਦਾ ਦਿੱਤਾ ਗਿਆ? ਉਹ ਵੀ ਪੰਥ ਦੀ ਜਿਹੜੀ ਗੱਲ ਕਰ ਰਹੇ ਨੇ, ਤੁਸੀਂ ਵੀ ਪੰਥ ਦੀ ਗੱਲ ਕਰ ਰਹੇ ਹੋ। ਦੋ ਐਮਪੀ ਜਿਤਾਏ ਨੇ, ਉਹਨਾਂ ਵਿੱਚੋਂ ਕੀ ਸੱਦਾ ਦੇ ਕੇ ਕੀ ਉਹਨਾਂ ਨੂੰ ਬੁਲਾਇਆ ਗਿਆ ਵੀ ਤੁਸੀਂ ਉੱਨੀ ਤਰੀਕ ਦੇ ਵਿੱਚ ਸਮਾਗਮ ਦੇ ਵਿੱਚ ਸ਼ਾਮਲ ਹੋਵੋ, ਆਪਾਂ ਇਕੱਠੇ ਬੈਠ ਕੇ ਪੰਥ ਦੀ ਕੋਈ ਗੱਲ ਕਰੀਏ?
ਨਹੀਂ, ਅਸੀਂ ਤੇ ਸਾਰਿਆਂ ਨੂੰ ਸੱਦਾ ਦਿੱਤਾ ਜੀ।
ਹਾਂ।
ਤੇ ਇਹ ਚੀਜ਼ ਹੈ ਕਿ ਪਰ ਹੁਣ ਪੰਥਕ ਹੋਣ ਦਾ ਜੋ ਉਹਨਾਂ ਨੇ ਬੜਾ ਪ੍ਰਚਾਰ ਕੀਤਾ ਸੀ ਕਿ ਅਸੀਂ ਪੰਥਕ ਹਾਂ, ਪਰ ਸੰਗਤਾਂ ਨੇ ਹੁਣ ਪੰਥਕ ਜਿਹੜਾ ਉਹਨਾਂ ਦਾ ਮਖੌਟਾ ਸੀ ਮੇਰਾ ਖਿਆਲ ਉਹ ਲਾਹ ਦਿੱਤਾ।
ਹੂੰ।
ਤੇ ਇਸ ਕਰਕੇ ਹੁਣ ਉਹਨਾਂ ਦੇ ਤੇ ਹਾਲਾਤ ਜਿਹੜੇ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਜੀ ਉਹਨਾਂ ਦਾ।
ਦੂਜੇ ਧੜੇ ਦੀ ਗੱਲ ਕੀਤੀ ਜਾਵੇ, ਪ੍ਰੋਫੈਸਰ ਪ੍ਰੀਤ ਸਿੰਘ ਚੰਦੂਮਾਜਰਾ ਤੇ ਕੁਝ ਹੋਰ ਲੀਡਰ ਜਿਹੜੇ ਅਕਾਲੀ ਦਲ ਨੇ ਤੁਹਾਡੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚੇ ਸੀ, ਕੀ ਉਹ ਪਹੁੰਚਣਾ, ਕੋਈ ਗੱਲਬਾਤ ਹੋਈ ਹੈ ਤੁਹਾਡੇ ਨਾਲ ਕੋਈ?
ਨਹੀਂ, ਉਹਨਾਂ ਨੇ ਵੀ ਉਸ ਦਿਨ ਸਾਨੂੰ ਵਧਾਈ ਦੇਣ ਵਾਸਤੇ ਆਏ ਸੀ ਤੇ ਇਹੋ ਹੀ ਕੋਈ ਘਰੇਲੂ ਗੱਲਾਂ ਹੋਈ, ਇਸ ਵਿਸ਼ੇ ਤੇ ਕੋਈ ਏਡੀ ਕੋਈ ਗੱਲ ਨਹੀਂ ਹੋਈ ਸਾਡੀ।
ਹੂੰ। ਹੂੰ।
ਤੇ ਬਾਕੀ ਉਸ ਧੜੇ ਤੇ ਸਾਰੇ ਉਹ ਉਸ ਟਾਈਮ ਤੇ ਤਾਂ ਇਕੱਠੇ ਰਹੇ ਆ ਜੀ ਸਾਰੇ, ਜਦੋਂ ਕੋਈ ਜੋ ਜੋ ਇਲਜ਼ਾਮ ਲੱਗ ਰਹੇ ਆ ਤੇ ਉਸ ਟਾਈਮ ਤੇ ਸਾਰੀਆਂ ਧਿਰਾਂ ਬਰਾਬਰ ਦੀਆਂ ਦੋਸ਼ੀ ਲੱਗਦੀਆਂ।
ਬਾਪੂ ਜੀ, ਚਰਨਜੀਤ ਸਿੰਘ ਚੰਨੀ ਨੇ ਵੀ ਅੰਮ੍ਰਿਤਪਾਲ ਦਾ ਮਾਮਲਾ ਚੱਕਿਆ ਹੈ, ਮੁੱਦਾ ਚੱਕਿਆ ਹੈ, ਤੇ ਉਸ ਤੋਂ ਬਾਅਦ ਤੁਹਾਡੀ ਉਹਨਾਂ ਨਾਲ ਕੋਈ ਗੱਲ ਹੋਈ?
ਹਾਂਜੀ। ਨਹੀਂ, ਚਰਨ ਨਹੀਂ, ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਉਹਨਾਂ ਨੇ ਜੋ ਉਹਨਾਂ ਦਾ ਫਰਜ਼ ਬਣਦਾ ਸੀ ਆਪਣੇ ਪੰਜਾਬ ਦੇ ਹੱਕਾਂ ਲਈ ਜਾਂ ਜੋ ਸੱਚ ਲਈ ਖੜਨਾ ਸੀ, ਚੰਨੀ ਨੇ ਆਪਣਾ ਬਹੁਤ ਵਧੀਆ ਰੋਲ ਨਿਭਾਇਆ। ਤੇ ਮੇਰਾ ਖਿਆਲ ਹੈ ਕਿ ਉਹਨੇ ਇੱਕ ਜੋ ਪਹਿਲਾਂ ਵੀ ਪੰਜਾਬ ਦੇ ਹੱਕਾਂ ਲਈ ਜਦੋਂ ਮੋਦੀ ਸਾਹਿਬ ਇੱਥੇ ਆਏ ਸੀ ਉਦੋਂ ਵੀ ਉਹਨਾਂ ਡਟ ਕੇ ਆਵਾਜ਼ ਉਠਾਈ ਸੀ। ਫਿਰ ਜਦੋਂ ਅੰਮ੍ਰਿਤਪਾਲ ਦੀ ਵਾਈਫ ਨੂੰ ਜਾਣ ਤੋਂ ਰੋਕਿਆ ਗਿਆ ਉਦੋਂ ਵੀ ਉਹਨਾਂ ਉਠਾਈ। ਤੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਜੋ ਪੰਜਾਬ ਨਾਲ ਧੱਕਾ ਹੋ ਰਿਹਾ ਜਾਂ ਇਹ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ, ਉਹਦੇ ਖਿਲਾਫ ਉਹਨਾਂ ਆਵਾਜ਼ ਉਠਾਈ। ਮੇਰੇ ਖਿਆਲ ਉਹ ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਨੇ ਆਪਣਾ ਫਰਜ਼ ਪੂਰਾ ਕੀਤਾ। ਤੇ ਬਾਕੀ ਮੇਰਾ ਖਿਆਲ ਮੈਂ ਤਾਂ ਸੋਚਦਾ ਕਿ ਦੂਜੇ ਐਮਪੀਆਂ ਨੂੰ ਵੀ ਜਾਂ ਪੰਜਾਬ ਦੇ ਹੋਰ ਲੋਕਾਂ ਨੂੰ, ਸਿਰਦ ਲੋਕਾਂ ਨੂੰ ਵੀ ਇਹ ਇਸ ਵਾਸਤੇ ਜਿੱਥੇ ਵੀ ਕੋਈ ਗਲਤ ਹੋ ਰਿਹਾ ਉੱਥੇ ਆਵਾਜ਼ ਉਠਾਉਣੀ ਚਾਹੀਦੀ।
ਸਿੰਘ ਸਾਹਿਬ ਸਿੰਘ ਸਾਹਿਬ ਨੇ।
ਬਾਪੂ ਜੀ, ਗੱਲ ਕਰੀਏ ਅਕਾਲੀ ਦਲ ਦੇ ਖਿਲਾਫ ਵੀ ਤੁਸੀਂ ਖੁੱਲ੍ਹ ਕੇ ਗੱਲ ਕਰਦੇ ਹੋਗੇ ਤੇ ਭਾਜਪਾ ਦੇ ਖਿਲਾਫ ਵੀ ਹੈ। ਕਾਂਗਰਸ ਤੇ ਹਾਲੇ ਤੱਕ ਤੁਸੀਂ ਕਿਵੇਂ ਦੇਖਦੇ ਹੋਗੇ ਕਾਂਗਰਸ ਦੀ ਜੇ ਜੋ ਵੀ ਹਜੇ ਤੱਕ ਦੀ ਕਾਰਗੁਜ਼ਾਰੀ ਹੈ? ਐਨ ਐਸ ਏ ਲਗਾਈ ਹੈਗੀ, ਸੈਂਟਰ ਦੇ ਖਿਲਾਫ ਬੋਲੇ ਹੋ, ਪੰਜਾਬ ਸਰਕਾਰ ਦੇ ਖਿਲਾਫ ਬੋਲੇ, ਤੇ ਕਾਂਗਰਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ, ਸਾਡੇ ਤੇ ਮੇਰੇ ਖਿਆਲ ਪੰਜਾਬ ਨਾਲ ਜਿਹੜੀਆਂ ਨੈਸ਼ਨਲ ਪਾਰਟੀਆਂ 'ਚ ਕਾਂਗਰਸ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਹੋਰ ਵੀ ਈਵਨ ਹੁਣ ਆਮ ਆਦਮੀ ਪਾਰਟੀ ਵੀ ਇਹ ਸੈਂਟਰ ਤੋਂ ਚੱਲਦੀ ਹੈ, ਸਾਰੀਆਂ ਪੰਜਾਬ ਨਾਲ ਕੋਈ ਵੀ ਇਨਸਾਫ ਕਰਕੇ ਰਾਜੀ ਨਹੀਂ। ਕਾਂਗਰਸ ਨੇ ਵੀ ਸਾਡੇ ਉਹ ਅਕਾਲ ਤਖਤ ਢਾਇਆ, ਬਹੁਤ ਸਾਡਾ ਨੁਕਸਾਨ ਕੀਤਾ ਬਹੁਤ। ਤੇ ਇਸ ਕਰਕੇ ਅਸੀਂ ਤੇ ਸਾਰਿਆਂ ਨੂੰ ਇਹ ਮਤਲਬ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉੱਠ ਕੇ ਖੜੋ। ਸਾਡੀ ਜਿਹੜੀ ਖੇਤਰੀ ਪਾਰਟੀ ਸੀ ਉਹ ਵੀ ਤਹਿਸ ਨਹਿਸ ਕਰਤੀ ਸਾਡੇ ਲੀਡਰਾਂ ਨੇ, ਤੇ ਮੇਰੇ ਖਿਆਲ ਹੈ ਕਿ ਹੋਰ ਤੇ ਸੈਂਟਰ ਵਾਲੇ ਤੇ ਜੋ ਚੱਲ ਰਿਹਾ ਉਹ ਉਹਨਾਂ ਦੇ ਅਸੀਂ ਕੋਈ ਹਮਾਇਤ ਨਹੀਂ ਕਰ ਰਹੇ ਕਾਂਗਰਸ ਦੀ। ਅਸੀਂ ਕਿ ਅਸੀਂ ਉਸ ਉਹ ਵੀ ਬਰਾਬਰ ਦੇ ਦੋਸ਼ੀ ਹੈ ਜੀ। ਤੇ ਠੀਕ ਹੈ ਕਿ ਅੱਜ ਉਹਨਾਂ ਕੋਲ ਸੱਤਾ ਨਹੀਂ ਹੈਗੀ, ਪਹਿਲਾਂ ਉਹਨਾਂ ਜਦੋਂ ਉਹਨਾਂ ਕੋਲ ਸੱਤਾ ਸੀ ਉਦੋਂ ਉਹ ਜ਼ੁਲਮ ਕਰ ਰਹੇ ਸੀ, ਅੱਜ ਦੂਜਿਆਂ ਕੋਲ ਆ ਗਈ ਤੇ ਉਹ ਸਾਡੇ ਨਾਲ ਧੱਕਾ ਕਰ ਰਹੇ।
ਬਾਪੂ, ਜਿਹੜਾ ਮੁੱਖ ਮੁੱਦਾ ਹੁਣ ਜਿਹੜਾ ਰਿਹਾਈ ਦਾ ਚੱਲ ਰਿਹਾ, ਐਨਆਈਏ ਦਾ ਮਾਮਲਾ ਦਰਜ ਹੈ ਅੰਮ੍ਰਿਤਪਾਲ ਦੇ ਉੱਪਰ, ਕੀ ਅੰਮ੍ਰਿਤਪਾਲ ਦੀ ਰਿਹਾਈ ਤੇ ਬਾਕੀਆਂ ਦੀ ਰਿਹਾਈ ਦੇ ਉੱਪਰ ਕੋਈ ਕਾਰਵਾਈ ਹੋਣ ਅੱਗੇ ਸੋਚ
ਬਾਪੂ ਜੀ, ਅਕਾਲੀ ਦਲ।
ਐਨ ਐਸ ਏ ਨੂੰ ਲੈ ਕੇ ਕੋਈ ਨਵਾਂ ਨਵਾਂ ਕੁਝ ਤੁਹਾਡੇ
ਵਿਚਾਰ ਚੱਲ ਰਿਹਾ? ਐਨਐਸਏ ਦਾ ਮਾਮਲਾ ਦਰਜ।
ਇਹ ਨਹੀਂ, ਰਿਹਾਈ ਵਾਸਤੇ ਅਸੀਂ ਹੁਣ ਕੋਰਟ ਦਾ ਦਰਵਾਜ਼ਾ ਵੀ ਖੜਕਾਇਆ ਹੋਇਆ ਤੇ ਉਹਦੀ ਹੁਣ ਅਠਾਈ ਤਰੀਕ ਆ, ਤੇ ਸਾਨੂੰ ਉਮੀਦ ਆ ਕਿ ਕੋਰਟ ਸਹੀ ਫੈਸਲਾ ਕਰੂਗਾ ਤੇ ਉਹਨਾਂ ਨੂੰ, ਕਿਉਂਕਿ ਇੰਨੇ ਵੱਡੇ ਲੋਕਾਂ ਦੀ ਉਹ ਨੁਮਾਇੰਦਗੀ ਕਰ ਰਹੇ ਆ, ਪੰਜਾਬ ਤੋਂ ਸਭ ਸਭ ਤੋਂ ਜ਼ਿਆਦਾ ਬਹੁਮਤ ਨਾਲ ਉਹ ਜਿੱਤੇ ਹੋਏ ਆ।
ਵੱਲੋਂ
ਤੇ ਇਸ ਕਰਕੇ ਜੇ ਮੇਰਾ ਖਿਆਲ ਹੈ ਕਿ ਲੋਕਤੰਤਰ ਦੀ ਜੇ ਕਦਰ ਕਰਨੀ ਆ ਜਾਂ ਸਰਕਾਰੀ ਤੰਤਰ ਜੋ ਬਣਾਇਆ ਹੋਇਆ ਉਹਦੇ ਅਧੀਨ ਚੱਲਣਾ ਤੇ ਚੱਲ ਰਹੀ ਹੈ ਸਰਕਾਰ, ਮੇਰਾ ਖਿਆਲ ਹੈ ਕਿ ਉਹਨਾਂ ਲੋਕਤੰਤਰ ਦੀਆਂ ਭਾਵਨਾ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਖੁਦ ਵੀ ਅਸੀਂ ਦੋ ਕੁ ਮਹੀਨੇ ਤੋਂ ਇਹੀ ਇੰਤਜ਼ਾਰ ਕਰ ਰਹੇ ਸੀ ਕਿ ਸ਼ਾਇਦ ਆਪਣੇ ਗੌਰ ਕਰਨ, ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣਨ ਤੇ ਉਹਨਾਂ ਦੀ ਜੋ ਉਹਨਾਂ ਦੀ ਉਹਨਾਂ ਦੇ ਸਾਥੀਆਂ ਦੀ ਜੋ ਜਾਂ ਹੋਰ ਸਾਡੇ ਬੰਦੀ ਸਿੰਘ ਆ ਉਹਨਾਂ ਵਾਸਤੇ ਕੋਈ ਸਹੀ ਫੈਸਲਾ ਲੈਣ। ਤੇ
ਤੇ ਸਿੰਘ ਸਾਹਿਬ, ਜਿਸ ਤਰ੍ਹਾਂ ਬੰਦੀ ਸਿੰਘਾਂ ਦੀ ਤੁਸੀਂ ਗੱਲ ਕੀਤੀ ਹੈ, ਕਿਸੇ ਬੰਦੀ ਸਿੰਘਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੈ ਵੀ ਤੁਸੀਂ ਸਾਡੇ ਨਾਲ ਜੁੜੋ?
ਹਾਂ,
ਜਿਸ ਤਰ੍ਹਾਂ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦਾ ਪਰਿਵਾਰ ਵੀ ਜਿਹੜਾ ਲਗਾਤਾਰ ਸੰਘਰਸ਼ ਕਰ ਰਿਹਾ, ਜਾਂ ਹੋਰ ਪਰਿਵਾਰ ਨੇ ਬੰਦੀ ਸਿੰਘ, ਕਿ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਹੋਈ ਹੈ ਵੀ ਤੁਸੀਂ ਵੀ ਆ ਜਾਓ, ਇੱਕ ਲਾਈਨ ਦੇ ਵਿੱਚ ਆਪਾਂ ਇਕੱਠੇ ਹੋ ਕੇ ਸਰਕਾਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰੀਏ?
ਨਹੀਂ, ਅਸੀਂ ਤੇ ਹੁਣ ਕਿਸਾਨ ਯੂਨੀਅਨ, ਇਹਦੋਂ ਬਾਅਦ ਚ ਅਸੀਂ ਕਿਸਾਨ ਯੂਨੀਅਨਾਂ ਨੂੰ ਵੀ, ਇਹ ਇਨਸਾਫ ਮੋਰਚੇ ਵਾਲਿਆਂ ਨੂੰ ਸਾਰਿਆਂ ਨੂੰ ਮਿਲ ਰਹੇ ਹਾਂ, ਮਿਲਾਂਗੇ ਤੇ ਉਹਨਾਂ ਨੂੰ ਕਹਾਂਗੇ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਅਸੀਂ ਇਹ ਇਹ ਇਨਸਾਫ ਲੈ ਸਕਦੇ ਹਾਂ। ਜੇ ਅਸੀਂ ਕੋਈ ਸ਼ੰਭੂ ਬਾਰਡਰ ਤੇ ਜਾਂ ਪਹਿਲਾਂ ਦਿੱਲੀ ਬਾਰਡਰ ਤੇ ਲਾਇਆ, ਸੱਤ ਸੌ ਲੋਕ ਸਾਡੇ ਉਦੋਂ ਸ਼ਹੀਦ ਹੋਏ, ਉਦੋਂ ਹੁਣ ਸ਼ੰਭੂ ਬਾਰਡਰ ਤੇ ਵੀ ਕਿੰਨੇ ਚਿਰ ਤੋਂ ਰੋਡ ਵੀ ਸਰਕਾਰਾਂ ਨੇ ਬੰਦ ਕੀਤੇ ਹੋਏ ਤੇ ਇਲਜ਼ਾਮ ਵੀ ਸਾਡੇ ਉੱਪਰ ਲਾਇਆ ਜਾ ਰਹੇ ਆ, ਤੇ ਸਾਡੇ ਲੋਕਾਂ ਨੂੰ ਵੀ ਉੱਥੇ ਦਿੱਲੀ ਆਰਾ ਵਗੈਰਾ ਜਾਣ ਵਾਸਤੇ ਕਿੰਨੀ ਤਕਲੀਫ ਦਿੱਤੀ ਜਾ ਰਹੀ ਆ। ਤੇ ਮੇਰਾ ਖਿਆਲ ਹੈ ਕਿ ਇਹਦੇ ਇਹਦੇ ਵਾਸਤੇ ਵੀ ਆ, ਜਾਂ ਇਨਸਾਫ ਮੋਰਚਾ ਵਾ ਜਾਂ ਲਤੀਫਪੁਰੇ ਮੋਰਚਾ ਲੱਗਾ ਵਾ, ਹੋਰ ਵੀ ਜਿਹੜੇ ਸਾਰੇ ਇਹ ਅਸੀਂ ਇਕੱਠੇ ਹੋ ਕੇ ਹੀ, ਸਾਡੀ ਤੇ ਇਹੋ ਅਪੀਲ, ਅਸੀਂ ਤਾਂ ਹੀ ਘਰ ਘਰ ਜਾ ਰਹੇ ਹਾਂ ਕਿ ਸਾਰੇ ਜਣੇ ਆਪਾਂ ਰਲ।
ਕੋਈ ਗੱਲਬਾਤ ਹੋਈ ਹੈ ਕਿਸੇ ਬੰਦੀ ਸਿੰਘ ਦੇ ਪਰਿਵਾਰ ਨਾਲ, ਜਿਸ ਤਰ੍ਹਾਂ ਕਿ ਕਿ ਕਦੇ ਦਾ ਕੋਈ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੋਵੇ?
ਬੰਦੀ ਸਿੰਘਾਂ ਦੇ ਨਾਲ?
ਨਹੀਂ, ਹੁਣ ਨਹੀਂ, ਅਜੇ ਫਿਲਹਾਲ ਕਿਸੇ ਨਾਲ ਵੀ ਅਸੀਂ ਨਹੀਂ ਕਹਿ ਸਕਦੇ। ਬਾਪੂ ਗੁਰਚਰਨ ਸਿੰਘ ਜੀ ਸਾਨੂੰ ਮਿਲਦੇ ਰਹਿੰਦੇ ਆ ਤੇ ਉਹਨਾਂ ਨਾਲ ਵੀ ਅਸੀਂ, ਉਹਨਾਂ ਨੂੰ ਵੀ ਹੁਣ ਪੰਦਰਾਂ ਤਰੀਕ ਨੂੰ ਰੱਖਿਆ ਕੁਛ ਮਾਰਚ, ਤੇ ਅਸੀਂ ਸੋਚਦੇ ਹਾਂ ਕਿ ਸਾਰੇ ਜਣੇ ਅਸੀਂ ਰਲ ਕੇ ਹੀ ਕੋਈ ਸਾਰਿਆਂ ਨਾਲ ਮਿਲਾਂਗੇ ਅਸੀਂ ਤੇ ਸਾਰਿਆਂ ਨਾਲ ਮਿਲ ਕੇ ਅਸੀਂ
ਹੂੰ ਜਾਣੀ ਕਿ ਬੰਦੀ ਸਿੰਘ ਦੇ ਪਰਿਵਾਰ ਨੂੰ ਸਾਰਿਆਂ ਨੂੰ ਮਿਲਿਆ ਜਾਊਗਾ।
ਸਾਰਿਆਂ ਨੂੰ ਮਿਲਿਆ ਜਾਊਗਾ ਜੀ, ਬੰਦੀ ਸਿੰਘਾਂ ਦੇ ਨੂੰ ਹੋਰ।
ਬਾਪੂ ਜੀ, ਲੋਕ ਸਭਾ ਮੈਂਬਰ ਚੁਣੇ ਗਏ ਨੇ, ਵੱਡੀ ਬਹੁਮਤ ਨਾਲ ਜਿੱਤੇ ਨੇ ਅੰਮ੍ਰਿਤਪਾਲ, ਪਰ ਕੁਝ ਧਿਰਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਸੀਗੇ ਵੀ ਇਹਨਾਂ ਵੱਲੋਂ ਵੱਡੀ ਮੈਂਬਰਸ਼ਿਪ ਉਹ ਕੈਂਸਲ ਕੀਤੀ ਜਾਵੇ, ਪਰ ਹਾਈ ਕੋਰਟ ਵੱਲੋਂ ਇਸ ਨੂੰ ਨਕਾਰਿਆ ਗਿਆ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਅੱਗੇ ਸਰ?
ਨਹੀਂ, ਇਹ ਠੀਕ ਹੈ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਨੇ ਆਪਣੀ ਸਹੀ ਜ਼ਿੰਮੇਵਾਰੀ ਨਿਭਾਈ ਆ। ਜਦੋਂ ਐਡੇ ਉਹ ਕੋਈ ਧੱਕੇ ਨਾਲ ਤੇ ਜਾਂ ਕੋਈ ਲੋਕਾਂ ਨੂੰ ਕੋਈ ਡਰਾ ਧਮਕਾ ਕੇ ਤੇ ਉਹ ਬਣ ਨਹੀਂ ਗਏ, ਲੋਕਾਂ ਨੇ ਆਪ ਮੁਹਾਰੇ ਹੋ ਕੇ ਉਹਨਾਂ ਨੂੰ ਵੋਟਾਂ ਪਾਈਆਂ, ਸਾਰੇ ਪੰਜਾਬ ਤੋਂ ਵੱਧ ਬਹੁਮਤ ਨਾਲ ਜਿਤਾਇਆ। ਤੇ ਇਹ ਤੇ ਮੇਰੇ ਖਿਆਲ ਹੈ ਜਿਹੜੇ ਉਹਨਾਂ ਲੋਕਾਂ ਦੀ ਅਕਲ ਤੇ ਹਾਸਾ ਆਉਂਦਾ ਹੈ ਕਿ ਉਹ ਆਪ ਤੇ ਕਾਹੇ ਜੋਗੇ ਨਹੀਂਗੇ ਤੇ ਦੂਜਿਆਂ ਦੇ ਉੱਪਰ ਐਵੇਂ ਝੂਠੇ ਸਿੱਧੇ ਇਲਜ਼ਾਮ ਲਾ ਕੇ ਕੋਰਟ ਦਾ ਵੀ ਟਾਈਮ ਖਰਾਬ ਕਰ ਰਹੇ, ਸੰਗਤਾਂ 'ਚ ਵੀ ਐਵੇਂ ਭੰਬਲ ਭੂਸਾ ਪਾ ਰਹੇ।
ਤੇ ਬਾਬਾ ਜੀ, ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਐਸਜੀਪੀਸੀ ਚੋਣਾਂ ਨੂੰ ਲੈ ਕੇ?
ਬਾਪੂ ਜੀ, ਅਕਾਲੀ ਦਲ ਦੇ ਕਈ ਲੀਡ
ਜਿਸ ਤਰ੍ਹਾਂ ਤੁਸੀਂ ਅੱਜ ਪਟਿਆਲੇ ਚ ਆਏ ਹੋ, ਮੇਨ ਮੁੱਦਾ ਤਾਂ ਐਸਜੀਪੀਸੀ ਚੋਣਾਂ ਨੂੰ ਲੈ ਕੇ ਹੈ, ਰਿਸਪੌਂਸ ਕਿੱਦਾਂ ਦਾ ਮਿਲ ਰਿਹਾ?
ਹਾਂ,
ਨਾਲ ਮੇਰਾ ਇੱਕ ਹੋਰ ਸਵਾਲ ਹੈ, ਐਸਜੀਪੀਸੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਨਾ, ਉਹ ਵੀ ਕੁਝ ਨਾਰਾਜ਼ ਚੱਲ ਰਹੇ ਨੇ ਅਕਾਲੀ ਦਲ ਤੋਂ ਖਾਸ ਕਰਕੇ ਜਾਂ ਅਕਾਲੀ ਦਲ ਦੇ ਪ੍ਰਧਾਨ ਤੋਂ, ਕੀ ਉਹ ਸਾਥ ਦੇ ਰਹੇ ਨਾਲ?
ਨਹੀਂ, ਇਹ ਜੀ ਰਿਸਪੌਂਸ ਤੇ ਬਹੁਤ ਵਧੀਆ ਮਿਲ ਰਿਹਾ। ਅਸੀਂ ਆ ਸਾਡਾ ਕੋਈ ਕੱਲ੍ਹ ਅਚਾਨਕ ਹੀ ਇੱਥੇ ਦਾ ਪ੍ਰੋਗਰਾਮ ਬਣ ਗਿਆ ਸੀ, ਕੋਈ ਇੱਥੇ ਨਾਭੇ ਸਾਡਾ ਕੋਈ ਹੈਗਾ ਸੀ ਆਉਣ ਦਾ ਪ੍ਰੋਗਰਾਮ, ਤੇ ਅਸੀਂ ਕਿਹਾ ਚਲ ਪਟਿਆਲੇ ਵੀ ਅਸੀਂ ਸੰਗਤਾਂ ਦੇ ਦਰਸ਼ਨ ਕਰ ਚੱਲਦੇ ਹਾਂ।
ਹੂੰ
ਤੇ ਅਸੀਂ ਕੱਲ੍ਹ ਸ਼ਾਮਾਂ ਨੂੰ ਹੀ ਇਹ ਇਹ ਅਪੀਲ ਕੀਤੀ ਤੇ ਹੁਣ ਦੇਖੋ ਕਿ ਕਿੰਨੀਆਂ ਸੰਗਤਾਂ ਆਉਂਦੀਆਂ। ਤੇ ਸਾਡਾ ਕੋਈ ਪਹਿਲਾਂ ਤੋਂ ਫਿਕਸ ਪ੍ਰੋਗਰਾਮ ਨਹੀਂ ਸੀ, ਫਿਰ ਵੀ ਅਸੀਂ ਜਿੱਥੇ ਜਿੱਥੇ ਜਾਂਦੇ ਹਾਂ ਸੰਗਤਾਂ ਦਾ ਬਹੁਤ ਵੱਡਾ ਹੰਗਾਰਾ ਵਾ। ਸੰਗਤਾਂ ਚਾਹੁੰਦੀਆਂ ਬਦਲਾਅ, ਕਿਉਂਕਿ ਸਾਡੀਆਂ ਸੰਗ ਜਿਹੜੀਆਂ ਸੰਸਥਾਵਾਂ ਦੇ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਸੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ, ਸੰਗਤਾਂ ਨੂੰ ਜਿਹੜੀਆਂ ਸਾਡੀਆਂ ਸੰਸਥਾਵਾਂ ਨੂੰ ਤਹਿਸ ਨਹਿਸ ਕਰ ਦਿੱਤਾ।
ਸਰ
ਸਾਡੇ ਅਕਾਲ ਤਖਤ ਦੀ ਜੋ ਆਨ ਸ਼ਾਨ ਸੀ ਉਹਨੂੰ ਵੀ ਬਹੁਤਾ ਨੀਵਾਂ ਕਰ ਦਿੱਤਾ, ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਜੋ ਜੋ ਆਵਾਜ਼ ਸੀਗੀ ਉਹ ਵੀ ਹੁਣ ਕੋਈ ਸੁਣ ਕੇ ਰਾਜੀ ਨਹੀਂ। ਮੇਰਾ ਖਿਆਲ ਹੈ ਕਿ ਇਹ ਸਾਰੀਆਂ ਚੀਜ਼ਾਂ ਸਾਡੇ ਇੱਕ ਇਹ ਇੱਕ ਪਰਿਵਾਰ ਦੀ ਝੋਲੀ 'ਚ ਪੈ ਜਾਣ ਜਾਂ ਇੱਕ ਉਹਦੇ ਹੁਕਮ ਨਾਲ ਚੱਲਣ ਵਾਸਤੇ ਸਾਰਾ ਕੁਝ ਇਹ ਵਾਪਰਿਆ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਸਾਰੀਆਂ ਧਿਰਾਂ ਦੇ ਸਹਿਯੋਗ ਨਾਲ ਅਸੀਂ
ਕੋਈ ਐਸਜੀਪੀਸੀ ਮੈਂਬਰ ਸੰਪਰਕ 'ਚ ਹੈਗੇ ਵੀ ਹਾਂ ਤੁਹਾਡੇ ਨਾਲ ਆਉਣ ਲਈ ਤਿਆਰ ਹੋਣ ਕੋਈ, ਕਿਉਂਕਿ ਉਹ ਵੀ ਜਿਹੜਾ ਹੁਣ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਚੱਲ ਰਹੇ ਨੇ, ਕੋਈ ਲਾਈਨ ਦੇ ਵਿੱਚ ਕਿੱਦਾਂ ਹੋਵੇ, ਕੋਈ ਲਾਈਨ ਦੱਸ ਦਿਓ ਵੀ ਕਿਹੜਾ ਬੰਦਾ ਇਸ ਸੰਪਰਕ ਦੇ ਵਿੱਚ।
ਨਹੀਂ ਇਹ ਚੀਜ਼ ਨਹੀਂ, ਜੇ ਤੇ ਕੋਈ ਮਤਲਬ ਪਹਿਲਾਂ ਜਦੋਂ ਕੋਈ ਇਹ ਬੇਅਦਬੀਆਂ ਦਾ ਮਾਮਲਾ ਹੋਇਆ ਜਾਂ ਉਦੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਕੋਈ ਆਵਾਜ਼ ਉਠਾਈ ਵੀ ਉਹਦੇ ਖਿਲਾਫ ਉੱਠੇ ਉਦੋਂ, ਤੇ ਉਹਨਾਂ ਲੋਕਾਂ ਨਾਲ ਤੇ ਕੁਝ ਕੀਤੀ ਜਾਂਦੀ ਵਿਚਾਰ ਜਿਹੜੇ ਅਜੇ ਤੱਕ ਚੱਲੀ ਜਾ ਰਹੇ, ਨਾਲ ਹੀ ਚੱਲੀ ਜਾ ਰਹੇ, ਫਿਰ ਉਹਨਾਂ ਵਾਸਤੇ ਤੇ ਮੇਰਾ ਖਿਆਲ ਅਜੇ
ਸਰ
ਇਹਦੇ ਨਾਲ ਹੀ
ਸੰਗਤਾਂ 'ਚ ਵੀ ਬਹੁਤ ਨਾਰਾਜ਼ਗੀ।
ਅਕਾਲੀ ਦਲ ਦਾ ਫਿਊਚਰ ਕੀ ਦੇਖਦੇ ਹੋ?
ਮਿਲ ਜੁਲਦਾ
ਹਾਂਜੀ,
ਅਕਾਲੀ ਦਲ ਦੇ
ਅਕਾਲੀ ਦਲ ਦਾ ਕੀ ਫਿਊਚਰ ਦੇਖਦੇ ਹੋ ਤੁਸੀਂ?
ਅਕਾਲੀ ਦਲ ਦਾ ਫਿਊਚਰ ਤੇ ਜੀ ਹੁਣ ਦੇਖ ਦੇਖ ਲਿਓ, ਸੰਗਤਾਂ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਹੋਇਆ। ਤੇ ਮੇਰੇ
ਬਾਪੂ ਜੀ, ਇਹਦੇ ਨਾਲ ਹੀ ਅਕਾਲੀ ਦਲ ਦੇ ਕਈ ਵੱਡੇ ਲੀਡਰ ਸੁਖਬੀਰ ਦਾ ਅਸਤੀਫਾ ਵੀ ਮੰਗ ਰਹੇ ਆ, ਇਹਨੂੰ ਵੀ ਤੁਸੀਂ ਕਿਵੇਂ ਦੇਖਦੇ ਹੋ ਨਾਲ?
ਨਹੀਂ, ਮੈਂ ਤਾਂ ਸੋਚਦਾ ਕਿ ਉਹਨਾਂ ਨੂੰ ਬਹੁਤ ਪਹਿਲਾਂ ਅਸਤੀਫਾ ਦੇ ਦੇਣਾ ਚਾਹੀਦਾ ਸੀ ਜੇ ਅਕਾਲੀ ਦਲ ਨੂੰ ਬਚਾਉਣਾ ਸੀ। ਤੇ ਉਹ ਹੁਣ ਸੰਗਤਾਂ ਨੇ ਤੇ ਉਹ ਜਦੋਂ ਤੋਂ ਬਾਈ ਤੋਂ ਤੇ ਖਾਸ ਕਰਕੇ ਪਤਾ ਲੱਗਿਆ ਸੀ, ਤੇ ਹੁਣ ਵੀ ਆ ਲੋਕ ਸਭਾ 'ਚ ਪੂਰੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ। ਤੇ ਇਸ ਕਰਕੇ ਮੇਰਾ ਖਿਆਲ ਉਹਨਾਂ ਨੂੰ ਸਮੇਂ ਦੀ ਨਜ਼ਾਕਤ ਨੂੰ ਸਭ ਦੇ ਕੁਰਸੀ ਛੱਡ ਕੇ ਪੰਥ ਦੇ ਹਿੱਤਾਂ ਦੀ ਖਾਤਰ ਉਹਨਾਂ ਨੂੰ ਅਸਤੀਫਾ ਦੇਣਾ।
ਨਵੀਂ ਖੇਤਰੀ ਪਾਰਟੀ ਦੇਖ ਸਕਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ?
ਇਹ ਜੀ ਹੁਣ ਸੰਗਤਾਂ ਨਾਲ ਅਸੀਂ ਉਹ ਇੱਕ ਬਾਈ ਤਰੀਕ ਦਾ ਇਕੱਠ ਰੱਖਿਆ, ਉਹ 'ਚ ਵੀ ਕੁਝ ਵਿਚਾਰ ਕਰਾਂਗੇ, ਉਦੋਂ ਬਾਅਦ 'ਚ ਉਹ ਨਾਮ ਅੰਮ੍ਰਿਤਪਾਲ ਨਾਲ ਜਾਂ ਹੋਰ ਸਿਰ ਧਿਰਾਂ ਨਾਲ ਵਿਚਾਰ ਕਰਕੇ ਅਸੀਂ ਦੇਖਾਂਗੇ ਕਿ ਜੇ
ਇੱਕ ਬਾਬਾ ਜੀ ਲਾਗ ਸਿੰਘ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ ਡੇਰਾ ਪ੍ਰੇਮੀ ਜਿਹੜੇ ਗੱਲ ਕੀਤੀ ਜਾਵੇ, ਪ੍ਰਦੀਪ ਕਲੇਰ ਨੇ ਜਿਹੜਾ ਖੁਲਾਸਾ ਕੀਤਾ ਅਕਾਲੀ ਦਲ ਨੂੰ ਲੈ ਕੇ, ਕੀ ਸਮਝਦੇ ਹੋ ਕਿ ਸਹੀ ਹੈ ਜਾਂ ਫਿਰ ਉਹ ਰਾਜਨੀਤੀ ਸਟੰਟ ਦੇ ਮੁਤਾਬਿਕ ਜਿਹੜਾ ਉਹ ਕਰ ਰਿਹਾ ਉਹ?
ਬਾਬਾ
ਨਹੀਂ, ਚਲੋ ਇਹ ਮੇਰਾ ਖਿਆਲ ਹੈ ਕਿ ਕੁਛ ਨਾ ਕੁਛ ਤੇ ਹੋਊਗਾ ਹੀ, ਜੇ ਸੌ ਪਰਸੈਂਟ ਨਹੀਂ ਹੋਊਗਾ ਤਾਂ ਅੱਸੀ ਪਰਸੈਂਟ ਤੇ ਸਹੀ ਗੱਲ ਹੋਊਗੀ। ਤੇ ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਸਾਡੇ ਲੀਡਰ ਉਹਨਾਂ ਨਾਲ ਘਿਓ ਖਿਚੜੀ ਰਹਿ ਹੀ ਗਿਆ, ਉਹ ਸਾਰਿਆਂ ਨੂੰ ਪਤਾ ਵਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਕੋਈ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਇਹ ਤੇ ਇਹਨਾਂ ਨੇ ਇਸੇ ਕਰਕੇ ਲੋਕਾਂ ਦੇ ਸੰਗਤਾਂ ਦੇ ਮਨਾਂ ਚੋਂ ਇਹਨਾਂ ਨੂੰ ਇਹ ਉਤਰ ਗਿਆ ਜੀ।
ਬਾਪੂ, ਜਿਹੜੀ ਅਮ- ਅਮ- ਅੰਮ੍ਰਿਤਪਾਲ ਜਿਹੜੀ ਸੋਚ ਸੀਗੀ, ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਲੋਕ ਸਭਾ।
ਜਿੰਦਰ ਸਿੰਘ ਧਾਮੀ ਨੇ ਨੋਡਲ ਅਫਸਰ ਨੂੰ ਚਿੱਠੀ ਲਿਖੀ ਹੈ, ਕਿਹਾ ਗਿਆ ਕਿ ਜਾਲੀ ਵੋਟਾਂ ਬਣਾਈਆਂ ਜਾ ਰਹੀਆਂ ਨੇਗੀਆਂ, ਗੈਰ ਸਿੱਖਾਂ ਦੀ ਵੀ ਵੋਟਾਂ ਬਣਾਈਆਂ ਜਾ ਰਹੀਆਂ ਨੇ ਔਰ ਆંકੜਾ ਜਿਹੜਾ ਘੱਟ ਆਇਆ ਇਸ ਵਾਰ VOTING ਦਾ, ਕਿਉਂਕਿ ਜੋ ਹਾਲੇ ਤੱਕ ਜੋ ਡੇਟਾ ਆਇਆ ਹੈਗਾ ਉਹ ਕਾਫੀ ਘੱਟ ਹੈ ਪਿਛਲੀ ਵਾਰ ਦੇ ਨਾਲੋਂ। ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ? ਤੁਸੀਂ ਅਪੀਲ ਲਗਾਤਾਰ ਚੱਲ ਰਹੀ ਤੁਹਾਡੀ।
ਨਹੀਂ, ਅਸੀਂ ਤੇ ਇਹੀ ਸੋਚ ਰਹੇ ਹਾਂ ਕਿ ਸੰਗਤਾਂ 'ਚ ਇੱਕ ਤਾਂ ਜਾਗਰੂਕਤਾ ਦੀ ਘਾਟ ਆ ਕਿ ਸਾਨੂੰ ਅਸੀਂ ਆਪਣੀ ਜ਼ਿੰਮੇਵਾਰੀ ਜੋ ਨਿਭਾਉਣੀ ਚਾਹੀਦੀ ਸੀ, ਜੋ ਸਾਡਾ ਸ਼੍ਰੋਮਣੀ ਕਮੇਟੀ 'ਚ ਅਸੀਂ ਸਾਰੇ ਜਣੇ ਕਹਿੰਦੇ ਕਿ ਉਹਦੇ 'ਚ ਇਹ ਨਿਗਾਰ ਆ ਗਿਆ, ਆਹ ਚੀਜ਼ ਹੋ ਗਈ, ਤੇ ਉਹਦੇ 'ਚ ਬਦਲਾਅ ਅਸੀਂ ਤਾਂ ਹੀ ਲਿਆ ਸਕਦੇ ਜੇ ਅਸੀਂ ਆਪਣੇ ਅਧਿਕਾਰ ਦੀ, ਆਪਣੀ ਵੋਟ ਦੀ ਵਰਤੋਂ ਕਰਕੇ, ਹੋਰ ਕੋਈ ਲੜਾਈ ਝਗੜਾ ਕਰਕੇ ਤਾਂ ਆਪਾਂ ਇਹ ਚੀਜ਼ ਕਰ ਇਹ ਨਹੀਂ
ਜਿਹੜਾ ਖਦਸ਼ਾ ਉਹਨਾਂ ਨੇ ਜਤਾਇਆ ਕਿ ਨਕਲੀ ਸਿੱਖਾਂ ਦੀ ਵੋਟਾਂ ਬਣ ਰਹੀਆਂ ਨੇ, ਉਸ ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਸਰਕਾਰ ਇਸ ਤਰੀਕੇ ਦਾ ਹਥਕੰਡਾ ਵੀ ਅਪਣਾ ਰਹੀ ਹੈ?
ਨਹੀਂ, ਇਹ ਤੇ ਹੋ ਹੀ ਸਕਦਾ ਕਿ ਕੋਈ ਇਦਾਂ ਦੀਆਂ ਵੋਟਾਂ, ਮੇਰਾ ਖਿਆਲ ਹੈ ਕਿ ਜਿਹੜੇ ਅਫਸਰ ਲੱਗੇ ਆ ਜਾਂ ਜਿਹੜਿਆਂ ਦੀ ਡਿਊਟੀ ਆ, ਉਹਨਾਂ ਨੂੰ ਇਹ ਪ੍ਰੋਪਰ ਇਹ ਚੀਜ਼ ਹੈ ਕਿ ਜੋ ਗੁਰ- ਜੋ ਉਹਨਾਂ ਦਾ ਪੈਮਾਨਾ ਵਾ ਇਹ, ਅ, ਵੋਟ ਬਣਾ ਬਣਾਉਣ ਦਾ, ਉਹ ਉਹਦੇ ਤੇ ਉਹਦੇ ਅਨੁਸਾਰ ਹੀ ਬਣਾਉਣ, ਤੇ ਜੇ ਕੋਈ ਇਦਾਂ ਦੀ ਮਾਮਲਾ ਸਾਹਮਣੇ ਆਉਂਦਾ ਤੇ ਉਹਦਾ ਵਿਰੋਧ ਵੀ ਕੀਤਾ ਜਾਣਾ ਚਾਹੀਦਾ। ਅਸੀਂ ਵੀ ਕਰਦੇ ਹਾਂ ਕਿ
ਤੁਹਾਨੂੰ ਲੱਗਦਾ ਕਿ ਐਸਜੀਪੀਸੀ ਚੋਣ ਜਿਹੜੇ ਨੇ ਹੁਣ ਹੋ ਸਕਦੇ ਨੇ, ਕਿਉਂਕਿ ਅ, ਇੱਕ ਬਾਈ ਇਲੈਕਸ਼ਨ ਬਾਕੀ ਹੈਗਾ, ਨਗਰ ਨਿਗਮ ਦੇ ਪੰਚਾਇਤੀ ਇਲੈਕਸ਼ਨ ਬਾਕੀ ਨੇ, ਇਹ ਤਿੰਨ ਇਲੈਕਸ਼ਨ ਬਾਕੀ ਨੇਗੇ, ਉਸ ਦੇ ਵਿਚਕਾਰ ਐਸਜੀਪੀਸੀ ਦੇ ਚੋਣ ਹੋ ਸਕਦੇ ਨੇ?
ਨਹੀਂ, ਹੋ ਸਕਦਾ ਕਿ ਉਹ ਅਜੇ ਇਹਨਾਂ ਤੋਂ ਬਾਅਦ ਚ ਹੀ ਹੋਣ, ਪਰ ਉਹਦੇ ਵਾਸਤੇ ਆਪਾਂ ਵੋਟਾਂ ਤੇ ਬਣਾਵਾਂਗੇ ਤੇ ਤਾਂ ਹੀ। ਅਜੇ ਤੇ ਅਸੀਂ ਵੋਟਾਂ ਬਣਾਉਣ ਦੀ ਅਪੀਲ ਕਰ ਰਹੇ ਹਾਂ ਤੇ ਇਹ ਇਹ ਇਹੋ ਹੀ ਅਸੀਂ ਬੇਨਤੀ ਲੈ ਕੇ ਜਾ ਰਹੇ ਹਾਂ ਸੰਗਤਾਂ 'ਚ।